ਕਾਂਗੜ ਦੀ ਟੀਮ ਸਪਾਂਸਰ ਕੀਤੀ ਹੈ। ਬਹੁਤ ਬੜਾ ਧੰਨਵਾਦ ਆ ਭਰਾਵਾਂ ਦਾ। ਪਾਣੀ ਵਾਲੇ ਵੀਰ ਨੂੰ ਬੇਨਤੀ ਆ, ਪਾਣੀ ਪਹੁੰਚਦਾ ਕਰ ਦਿਓ ਜੀ। ਪਾਣੀ ਵਾਲੇ ਵੀਰ ਨੂੰ ਬੇਨਤੀ ਆ, ਪਾਣੀ ਪਹੁੰਚਦਾ ਕਰ ਦਈਏ। ਉਧਰ ਕਹਿੰਦੇ ਮੇਹਰ ਮਰਾੜ ਨਾਲ ਭਿੰਦੂ ਵਰਗੇ ਸਰਬਾ ਭਰਾ ਸਾਡਾ ਹੈ। ਲਵਲੀ ਚਾਚਾ ਆਇਆ ਹੋਇਆ, ਨਾਲ ਕਹਿੰਦੇ ਕੁਲਦੀਪ ਚਾਚਾ, ਲਵਲੀ ਮਰਾੜ, ਚੱਡੂ ਬਰੀ ਵਾਲਾ ਤੇ ਗੱਬਰ ਵਰਗੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਬਹੁਤ ਵੱਡਾ ਧੰਨਵਾਦ ਹੈ। ਇਧਰ ਕਹਿੰਦੇ ਪਹਿਲੀ ਕਬੱਡੀ ਪਾਉਣ ਦੇ ਲਈ ਅਮਰਤ।
ਆਕਾਸ਼ ਕਹਿੰਦੇ ਸਲਾਰ ਦੀ ਧਰਤੀ ਦਾ ਤਿਆਰ ਹੈ। ਨਾਲ ਹੀ ਬਾਈ ਜੀ ਪ੍ਰਬੰਧਕ ਕਹਿੰਦੇ ਇਤਰਾਜ਼ ਜਿਹੜਾ ਬੰਦ ਹੈ, ਹੁਣ ਜਿਹਦੀ ਫੋਟੋ ਹੋਵੇਗੀ ਉਹ ਖੇਡੇਗਾ। ਆਹ ਮੁੰਡੇ ਦਾ ਕਹਿੰਦੇ ਮਲੇਰਕੋਟਲੇ ਦੇ ਬਿਲਕੁਲ ਲਾਗੇ ਕਰਕੇ ਵਸਿਆ ਪਿੰਡ ਆ ਸਲਾਰ ਮੇਰੇ ਪੰਜਾਬੀ ਵੀਰੋ। ਤੇ ਪਰ ਦੂਜੇ ਪਾਸੇ ਦੇਖਾਂਗੇ ਮੁੰਡਾ ਆਹ ਕਾਂਗੜ ਦੀ ਧਰਤੀ ਦਾ, ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਇਧਰਲੇ ਪਾਸੇ ਲੈ ਵੀ ਸੀਰਿਆ।
ਲਾਲ ਸਾਹਮਣੇ ਇਧਰਲੇ ਪਾਸੇ ਮੁੰਡਾ ਕਹਿੰਦੇ ਕਾਂਗੜ ਦੀ ਧਰਤੀ ਦਾ। ਆਓ ਕਹਿੰਦੇ ਮੋਨੂ ਆ ਗਿਆ ਕਬੱਡੀ ਪਾਉਣ ਦੇ ਲਈ। ਮੋਨੂ ਦੀ ਕਦੇ ਕਬੱਡੀ ਪੈ ਰਹੀ ਹੈ। ਚਾਰ ਨੇ ਸ਼ੇਰੋਂ ਦੀ ਧਰਤੀ ਦੇ। ਆਹ ਮੁੰਡੇ ਕਹਿੰਦੇ ਘਾਕੇ ਦੇ ਪਿੰਡੋਂ ਚੱਲ ਕੇ ਆਏ ਆ, ਮੁੰਡੇ ਸੰਗਰੂਰ ਵਾਲੇ ਆ। ਪਰ ਇਧਰਲੇ ਪਾਸੇ ਆਹ ਲੱਗਦਾ ਜ਼ੋਰ ਮੁੰਡਿਆਂ ਦਾ, ਇਹ ਮੋਨੂ ਹੈ। ਇਧਰਲੇ ਪਾਸੇ ਟੱਕਰ, ਆਹ ਟੱਕਰ, ਆਹ ਟੱਕਰ, ਹੰਦਿਆਂ ਤੇ ਧੱਕੇ ਵੱਜਦੇ ਆ, ਪਰ ਨੰਬਰ ਜਿਹੜਾ ਕਹਿੰਦੇ ਮੋਨੂ ਨੇ ਜੋੜ ਦਿੱਤਾ ਹੈ। ਕਾਂਗੜ ਦੀ ਟੀਮ ਕਹਿੰਦੇ ਖੇਡਦੀ ਹੈ, ਮੁੰਡੇ ਬਠਿੰਡੇ ਵਾਲੇ ਚੱਲ ਕੇ ਆਏ ਆ ਅਗਲੀ ਕਬੱਡੀ ਪਾਉਣ ਦੇ ਲਈ।
ਸਿਮਰਾ ਕਹਿੰਦੇ ਸ਼ੇਰੋਂ ਦੀ ਧਰਤੀ ਦਾ, ਮੁੰਡੇ ਸੰਗਰੂਰ ਤੋਂ ਚੱਲ ਕੇ ਆਏ ਆ। ਬਾਈ ਜੀ ਪਾਣੀ ਨਹੀਂ ਆਇਆ ਗਰਾਊਂਡ ਦੇ ਵਿੱਚ। ਹਰਮਨ ਮੇਰੀ ਬੇਨਤੀ ਹੈ, ਕਿਰਪਾ ਕਰਕੇ ਜਿਹੜਾ ਪਾਣੀ ਜ਼ਰੂਰ ਮੰਗਵਾ ਲਈਏ। ਆਹ ਸਿਮਰਾ ਕਹਿੰਦੇ ਮੁੰਡਾ ਸ਼ੇਰੋਂ ਵਾਲਾ, ਅੱਜ ਮਰਾੜਾਂ ਦੇ ਵਿੱਚ ਕਹਿੰਦੇ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ ਆ। ਐਨ ਦੇਖਾਂਗੇ ਵੀ ਕਹਿੰਦੇ ਖੜਕਾ ਦੜਕਾ ਪੂਰਾ ਹੁੰਦਾ ਹੈ। ਕਬੱਡੀ ਦਾ ਕਹਿੰਦੇ ਜਨੂਨ ਉਹ ਪੰਜਾਬੀਆਂ ਦੇ ਸਿਰ ਚੜ੍ਹ ਕੇ ਬੋਲਦਾ। ਆ ਸਿਮਰਾ ਕਹਿੰਦੇ ਸ਼ੇਰੋਂ ਵਾਲਾ, ਬਈ ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਲਓ ਮੁੰਡਾ ਕਾਂਗੜ ਵਾਲਾ ਸੀਰੇ ਬਾਈ ਸ਼ੇਰ ਵਾਲਾ ਦੇ ਵਿਹੜੇ।
ਆਓ ਸਾਹਮਣੇ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਜਾਫੀ ਚਾਰ ਨੇ ਤੇ ਚਾਰੇ ਦੇ ਚਾਰੇ ਤਿਆਰ ਨੇ। ਆਓ ਇੱਕ ਨੇ ਕਹਿੰਦੇ ਖੁੱਚ ਪੱਟਣ ਦੀ ਟਰਾਈ ਕੀਤੀ ਹੈ, ਇਧਰਲੇ ਪਾਸੇ ਵੱਜਦੀ ਕੈਂਚੀ ਹੈ। ਆਓ ਮੁੰਡਾ ਕਰੇ ਲਾਉਂਦਾ ਜੋ। ਉਧਰ ਕਹਿੰਦੇ ਮੇਰ ਬੁਲਟ ਵਾਲਿਆਂ ਦਾ ਬਹੁਤ ਵੱਡਾ ਨਾਮ ਹੈ ਕਹਿੰਦੇ ਕੋਟਕਪੂਰੇ ਦੇ ਵਿੱਚ, ਤੇ ਬਾਈ ਗੁਰਪ੍ਰੀਤ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਆਹ ਦੁੱਗ ਦੁੱਗ ਜਦੋਂ ਹੁੰਦੀ ਹੈ ਨਾ, ਤੇ ਕਹਿੰਦੇ ਹੱਥਾਂ ਨਾਲ ਬੁਲਟ ਸਟਾਰਟ ਕਰਾ ਦਿੰਦੇ ਆ ਮੇਰ ਬੁਲਟ ਵਾਲੇ। ਗੁਰਪ੍ਰੀਤ ਭਰਾ ਹੈ ਤੇ ਪੀਤਾ ਮਾਣ ਹੈ ਜ਼ਿੰਦਗੀ ਦਾ, ਜਦੋਂ ਵੀ ਮਿਲਦਾ ਹੈ, ਬੜਾ ਸਤਿਕਾਰ ਕਰਦਾ ਹੈ। ਪੀਤਾ ਭਰਾ ਆਇਆ ਹੋਇਆ ਹੈ, ਗੁਰਪ੍ਰੀਤ ਵਰਗੇ ਵੀਰ ਨੇ। ਆਓ ਕਬੱਡੀ ਪੈ ਗਈ ਅਮਰਤ।
ਮੋਨੂ, ਮੋਨੂ ਨੇ ਕਹਿੰਦੇ ਕਬੱਡੀ ਫੇਰ ਪਾ ਦਿੱਤੀ ਹੈ। ਆਓ ਸਾਹਮਣੇ ਸਾਂਵਲਾ ਜਿਹਾ ਰੰਗ ਹੈ, ਪਰ ਸਾਹਮਣੇ ਸ਼ੇਰੋਂ ਵਾਲੇ ਚਾਰ ਤਿਆਰ ਹੈ। ਹੁਣ ਕਿਹੜਾ ਖੁੱਚ ਪੱਟਦਾ ਹੈ, ਕਿਹੜਾ ਗੁੱਟ ਫੜਦਾ ਹੈ, ਕਿਹੜਾ ਬਗਲ ਭਰਦਾ ਹੈ। ਆਓ ਸਾਹਮਣੇ ਇੱਕ ਨੇ ਕੀਤੀ ਹੋਈ ਵੱਧ ਕੇ ਟਰਾਈ ਹੈ, ਪਰ ਮੋਨੂ ਕਹਿੰਦੇ 1 ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ ਹੈ। ਐਨ ਸ਼ਾਮਾਂ ਢਲ ਚੁੱਕੀਆਂ ਬਈ, ਹੱਥ ਨੇ ਨੀ ਮੇਰੀਏ ਸੱਥ ਨੇ ਨੀ, ਆਓ ਜ਼ਿੰਦਗੀ ਦੇ ਵਰਕੇ ਚਿੱਟੇ ਨੀ, ਪਾ ਜਾ ਰੰਗ ਦੇ ਚਾਰ ਕੁ ਛਿੱਟੇ ਨੀ, ਪਾ ਜਾ ਰੰਗ ਦੇ ਚਾਰ ਕੁ ਛਿੱਟੇ ਨੀ। ਲਓ ਸਾਹਮਣੇ ਦੇਖਾਂਗੇ ਵੀ ਖੇਡ ਮੈਦਾਨ ਅੰਦਰ ਆਹ ਮੁੰਡਾ ਕਬੱਡੀ ਕਬੱਡੀ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਬੱਬੂ ਦਾ ਰੋਗਲਾ ਪਿੰਡ ਹੈ ਆ, ਜਿਹੜਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਨੇ, ਆਹ 2 ਨੰਬਰ ਤੋਂ ਟਰਾਈ ਕੀਤੀ ਹੈ ਰੋਗਲਿਆ ਬਈ, ਲੰਮਾ ਟਾਈਮ ਹੋ ਗਿਆ। ਵਜਨੀ ਕਬੱਡੀ 'ਚ ਕਹਿੰਦੇ ਆਹ ਬਹਿ ਜਾ ਬਹਿ ਜਾ ਕਰਾਈ ਤੁਰਿਆ ਆਉਂਦਾ ਹੈ। ਇਹ ਬੱਬੂ ਆ ਰੋਗਲੇ ਵਾਲਾ, ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਕਾਂਗੜ ਦੀ ਟੀਮ ਕਹਿੰਦੇ ਪ੍ਰਭ ਸਾਡਾ ਭਰਾ ਕੈਨੇਡਾ 'ਚ ਬੈਠਾ, ਨਾਲ ਦਲਜੀਤ ਹੈ, ਉਹਨਾਂ ਨੇ ਸਪਾਂਸਰ ਕੀਤੀ ਹੈ। ਪਰ ਦੂਜੇ ਪਾਸੇ ਮੁੰਡੇ ਸ਼ੇਰੋਂ ਵਾਲੇ ਵੱਡੀ ਟੀਮ ਬਣਾ ਕੇ ਲੈ ਕੇ ਆਏ ਆ ਔਰ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਾਵੇਗਾ। ਚਾਰ ਨੇ, ਆਓ ਚਾਰਾਂ ਦੇ ਵਿੱਚੋਂ ਹੁਣ ਕੌਣ ਲੱਤੀਂ ਲੱਗਦਾ ਹੈ, ਕੌਣ ਗੁੱਟ ਫੜ ਕੇ ਕੈਂਚੀ ਮਾਰਦਾ ਹੈ, ਕੌਣ ਲਗਾ ਲਾਉਂਦਾ ਆਪਣਾ। ਆਹ ਪੱਟੀ ਹੋਈ ਖੁੱਚ ਤੇ ਖੁੱਚ ਤੋਂ ਮੁੰਡਾ ਲੱਤ ਤੇ ਆ ਗਿਆ, ਲੱਤ ਤੋਂ ਕਹਿੰਦੇ ਲੱਕ ਤੇ ਆ ਗਿਆ।
ਆਓ ਸਾਹਮਣੇ, ਵਾਹ, ਉਹ ਸੋਹਣਿਆ ਸ਼ੇਰੋਂ ਵਾਲਾ ਮੁੰਡਾ ਕਹਿੰਦੇ ਆਓ ਬੱਲੇ ਬੱਲੇ ਕਰਵਾ ਗਿਆ ਬਈ, ਚਿੱਬ ਕੱਢ ਕੇ, ਕਿੱਲ ਗੱਡ ਕੇ, ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਆਓ ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ।
ਇਹ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸ਼ਰੀਰਾਂ ਨਾਲੋਂ ਕੰਡ ਮਿੱਤਰੋ। ਕਈਆਂ ਦੀ ਝੜ ਗਈ ਆ, ਕਈਆਂ ਦੀ ਝੜ ਜਾਣੀ ਆ, ਪਰ ਮੋਨੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਸਿਕੰਦਰਾ ਹੈ ਉਧਰ, ਕਹਿੰਦੇ ਲੰਡੀ ਸਰਪੰਚ ਬੋਧ ਸਿੰਘ ਵਾਲੇ ਵਾਲਾ ਕਹਿੰਦਾ ਵੀ ਸਿਕੰਦਰ ਜਿੰਨੇ ਨੰਬਰ ਲਵੇਗਾ ਉਹਨੇ 11-1100 ਦਿੱਤੇ ਜਾਣਗੇ। ਪਰ ਆ ਮੋਨੂ ਹੈ, ਕਦੇ ਕੋਟ ਭਾਈ ਵਾਲਾ ਤਗੜਾ ਖੇਡਿਆ, ਪਰ ਅੱਜ ਵਜਨੀ ਕਬੱਡੀ ਦੇ ਵੱਡੇ ਸਟਾਰ ਨੇ। ਆਓ ਅੱਜ 65 ਕਿਲੋ ਵਾਲਿਆਂ ਦਾ ਆਲ ਓਪਨ ਕਰਾ ਕੇ ਇੱਕ ਵੱਖਰਾ ਰਿਕਾਰਡ ਪੈਦਾ ਕਰਤਾ ਮਰਾੜਾਂ ਵਾਲਿਆਂ ਨੇ। ਆਓ ਸਾਹਮਣੇ ਪੈਂਦੀ ਕਬੱਡੀ ਦੇ ਮੁੰਡਾ ਕਰਦਾ ਟਰਾਈ, ਪਰ ਟੈਕਨੀਕਲ ਨੰਬਰ ਜਿਹੜਾ ਉਹ ਕਹਿੰਦੇ ਡਬਲ ਟੱਚ ਦਾ ਆਹ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਲਓ ਸਾਹਮਣੇ ਦੇਖਾਂਗੇ ਵੀ ਕਹਿੰਦੇ ਬੱਬੂ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਅੰਦਰ। ਲੈ ਵੀ ਮਰਾੜਾਂ ਵਾਲਿਓ, ਇੱਕ ਗੱਲ ਹੈ, ਵਜਨੀ ਕਬੱਡੀ ਦਾ ਇੰਨਾ ਸਿਰੇ ਦਾ ਟੂਰਨਾਮੈਂਟ ਕਰਵਾਉਣਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਖਿਡਾਰੀ ਤੇ ਚੋਟੀ ਦੇ ਪੁੱਜੇ ਹੀ ਪੁੱਜੇ ਆ, ਪਰ ਜਿਹੜੇ ਮੈਚ ਹੋਏ ਆ ਨਾ, ਉਹ ਸਿਰੇ ਦੇ ਹੋਏ ਆ।
ਵਾਕਈ ਵਾਕਈ ਉਹ ਦੁੱਖ ਤੋੜਦੇ ਆ। ਲੈ ਵੀ ਸਰਬਿਆ ਹੈ, ਗੱਲ ਟਿਕਾਣੇ ਲੱਗੀ ਆ ਸੋਹਣਿਆ। ਚਾਚਾ ਬੈਠਾ ਮੁੱਛਾਂ ਨੂੰ ਤਾ ਦੇਈ ਜਾਂਦਾ ਹੈ, ਉਹ ਭੜਾਕੇ ਪਈ ਜਾਂਦੇ ਆ। ਆ ਮੁੰਡੇ ਨੇ ਦੋ ਪਿੰਡ ਮਸ਼ਹੂਰ ਕੀਤੇ ਆ, ਇੱਕ ਰਾਮਪੁਰਾ, ਇੱਕ ਜਲਾਲ। ਇਹ ਸਿਕੰਦਰ ਹੈ। ਲੰਡੀ ਸਰਪੰਚ ਕਹਿੰਦਾ ਵੀ ਇਹਦੇ ਹਰ ਇੱਕ ਨੰਬਰ ਤੇ 11-1100 ਦਿੱਤਾ ਜਾਣਾ ਹੈ। ਔਰ ਸਿਕੰਦਰ ਕਹਿੰਦੇ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਲੈ ਵੀ ਸੀਰਿਆ, ਹਰਮਨ ਕਹਿੰਦਾ ਵੀ ਸਾਡੇ ਪਿੰਡ ਦੀ ਟੀਮ ਦੇ ਵਿੱਚ ਇੱਕ ਮੁੰਡਾ ਮੋਤਲੇ ਵਾਲੇ ਦਾ ਖੇਡਦਾ, ਉਹਦਾ ਨਾਮ ਹੈ ਸੰਦੀਪ, ਪਰ ਉਹ ਬਹੁਤ ਗਰੀਬ ਘਰ ਦੇ ਵਿੱਚੋਂ ਹੈ, ਪਰ ਮੁੰਡਾ ਮਿਹਨਤੀ ਬਹੁਤ ਹੈ। ਉਹ ਮੁੰਡਾ ਕਹਿੰਦੇ ਖਿਡਾਰੀ ਬਣਨ ਵਾਲਾ ਹੈ। ਤੇ ਅੱਜ ਇੱਕ ਵੀਰ ਨੇ ਉਹਨੂੰ ਗੁਪਤ ਦਾਨ ਜਿਹੜਾ ਸਾਈਕਲ ਸਨਮਾਨ ਦੇ ਵਿੱਚ ਕਰਨਾ, ਇੱਕ ਤਾੜੀਆਂ ਮਾਰਦੇ ਯਾਰ ਜ਼ੋਰਦਾਰ। ਮੋਤਲੇ ਵਾਲੀਏ ਸੰਦੀਪ ਦਾ ਅੱਜ ਕਹਿੰਦੇ ਸਾਈਕਲ ਨਾਲ ਮਾਨ ਸਨਮਾਨ ਗੁਪਤ ਦਾਨ ਕੀਤਾ ਜਾਵੇਗਾ। ਵੱਡਾ ਧੰਨਵਾਦ ਕਰਦੇ ਆ। ਆ ਮੋਨੂ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਅੰਦਰ। ਅੱਜ ਕਹਿੰਦੇ ਕਾਂਗੜ ਵਾਲੇ ਗੱਭਰੂਆਂ ਨੇ ਮਾਣ ਕੀਤਾ। ਪੈਂਦੀ ਰੇਡ ਤੇ ਸੀਰਿਆ, ਚੱਕ ਲਾ ਮਾਈਕ।
ਲਾਲ ਸਾਹਮਣੇ ਕਹਿੰਦੇ ਮੋਨੂ ਨੇ ਕਬੱਡੀ ਪਾਤੀ ਹੈ। ਮੋਨੂ, ਆਓ ਇਧਰਲੇ ਪਾਸੇ ਫੈਸਲੇ ਹੋਣਗੇ। ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ ਵੀ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ। ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਹਟਾਂਗੇ। ਜਿਹੜੇ ਜਿਹੜੇ ਕਹਿੰਦੇ
ਓ ਗੱਭਰੂ ਤੋਂ ਗੱਲ ਨਹੀਂ ਬਣੀ, ਜਿਹੜੇ ਕਹਿੰਦੇ ਗੱਭਰੂ ਤੋਂ ਗੱਲ ਨਹੀਂ ਬਣੀ। ਆਹ ਵਾਲਾ ਨੰਬਰ ਹੋਲਡ ਹੈ ਜੀ, ਕਿਰਪਾ ਕਰਕੇ ਧਿਆਨ ਦੇਣਗੇ ਸਾਰੇ ਵੀਰ। ਉਧਰ ਜੋਤੀ ਪ੍ਰਧਾਨ, ਗੁਰਜੀਤ ਸੈਕਟਰੀ, ਨਾਲ ਸਾਹਿਲ ਮਰਾੜ, ਰਾਜਵਿੰਦਰ ਬਰਾੜ, ਰਣਜੀਤ ਖਜ਼ਾਨਚੀ, ਗੈਰੀ ਸੰਧੂ, ਸੁਖਪ੍ਰੀਤ, ਬਲਜਿੰਦਰ, ਦੀਪਕ ਅਰੋੜਾ ਤੇ ਵਾਲੀਬਾਲ ਵਾਲੇ ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਆ। ਆ ਜਲਾਲ ਵਾਲਾ ਸਿਕੰਦਰ ਆਓ ਸਿਰੇ ਦੀ ਰੇਡ ਪਾ ਕੇ ਵਾਪਸ ਆ ਗਿਆ ਤੇ ਖੇਡ ਮੈਦਾਨ ਅੰਦਰ ਆਕਾਸ਼ ਕਹਿੰਦੇ ਸਲਾਰ ਦੀ ਧਰਤੀ ਦਾ ਆ ਗਿਆ।
ਲਾਓ ਸਾਹਮਣੇ ਕਹਿੰਦੇ ਸਲਾਰ ਪਿੰਡ ਵਾਲਾ ਇਸ ਵੇਲੇ ਕਹਿੰਦੇ ਆਕਾਸ਼ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਨੇ, ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਉਧਰ ਕਹਿੰਦੇ ਮੇਰ ਮਰਾੜ ਇੰਟਰਨੈਸ਼ਨਲ ਕਬੱਡੀ ਖਿਡਾਰੀ, ਨਾਲ ਕਹਿੰਦੇ ਭਿੰਦੂ ਮਰਾੜ, ਸਰਬਾ ਮਰਾੜ, ਕੁਲਦੀਪ ਚਾਚਾ, ਲਵਲੀ ਵਰਗੇ ਚੱਡੋਬਰੀ ਵਾਲਾ ਬੱਬੂ ਤੇ ਗੱਬਰ ਹੋਣਾ ਦਾ ਬਹੁਤ ਵੱਡਾ ਧੰਨਵਾਦ ਹੈ। ਜਿਹੜੇ ਭਰਾ ਜਦੋਂ ਜਦੋਂ ਵੀ ਮਿਲਦੇ ਬੜਾ ਸਤਿਕਾਰ ਕਰਦੇ ਆ।
ਬਹੁਤ ਵੱਡਾ ਉਧਰ ਲੈ ਵੀ ਸੀਰਿਆ ਮੋਤਲੇ ਵਾਲੀ ਇਹ ਸੰਦੀਪ ਦਾ ਸਨਮਾਨ ਜਿਹੜਾ ਗੁਪਤ ਦਾਨ ਕਹਿੰਦੇ ਸਾਈਕਲ ਦੇ ਨਾਲ ਕੀਤਾ ਜਾ ਰਿਹਾ, ਇੱਕ ਰੇਂਜਰ ਸਾਈਕਲ ਦੇ ਨਾਲ। ਬਹੁਤ ਵੱਡੀ ਸੋਚ ਆ ਸਾਡੇ ਭਰਾਵਾਂ ਦੀ ਤੇ ਬਹੁਤ ਵੱਡਾ ਧੰਨਵਾਦ ਕਰਦੇ ਆ ਸਾਡੇ ਸਾਰੇ ਸਤਿਕਾਰਯੋਗ ਵੀਰਾਂ ਦਾ। ਜਿਹੜੇ ਬਾਹਰ ਰੈਫਰੀ ਸਾਹਿਬਾਨ ਹੈ, ਜਿਹੜਾ ਇਦੋਂ ਪਿਛਲੇ ਤੋਂ ਪਿਛਲਾ ਨੰਬਰ ਹੋਲਡ ਹੋਇਆ ਸੀਗਾ, ਉਹ ਕਿਰਪਾ ਕਰਕੇ ਰਿਜ਼ਲਟ ਜ਼ਰੂਰ ਦੇ ਦੇਣਗੇ। ਸੀਰਿਆ ਕਬੱਡੀ ਮੋਨੂ ਦੀ ਪੈ ਰਹੀ ਆ, ਉਹ ਮੋਨੂ ਦੀ ਰੇਡ ਤੇ ਗੱਲ ਸੀਗਾ।
ਲਓ ਸਾਹਮਣੇ ਮੋਨੂ ਕਬੱਡੀ ਪਾਉਣ ਦੇ ਲਈ ਵਧਿਆ ਹੈ। ਹਲਕਾ ਝੁਕਿਆ ਹੋਇਆ ਸਾਂਵਲਾ ਜਿਹਾ ਰੰਗ ਹੈ। ਆਹ ਮੁੰਡਾ ਕਦੇ 2 ਨੰਬਰ ਤੋਂ ਕੋਸ਼ਿਸ਼ ਕਰਦਾ ਹੈ ਵੀ ਰੰਗ ਦੀਆਂ ਦੁੱਕੀਆਂ ਜਿਤਾ ਦੇਣ ਬਾਜ਼ੀਆਂ, ਹੱਥਾਂ ਵਿੱਚ ਫੜੇ ਭਾਵੇਂ ਜੱਗੇ ਹੁੰਦੇ ਆ, ਕੱਚਿਆਂ ਘਰਾਂ ਦੇ ਵਿੱਚ ਜੰਮੇ ਹੋਇਆਂ ਦੇ ਰੰਗ ਤੇ ਇਰਾਦੇ ਦੋਵੇਂ ਪੱਕੇ ਹੁੰਦੇ ਆ।
ਪੱਕੇ ਹੁੰਦੇ ਆ। ਬਾਈ ਪਾਣੀ ਜਾਂ ਮੂਸ ਸਪਰੇ ਦੱਸਿਓ ਜੀ, ਵਾਹਿਗੁਰੂ ਮਿਹਰ ਕਰੇ।
ਥੋੜਾ ਸਾਈਡ ਤੇ ਹੋ ਜਾਓ ਬਈ, ਹਵਾ ਲੱਗਣ ਦਿਓ, ਥੋੜਾ ਸਾਈਡ ਤੇ ਹੋ ਜਾਓ। ਜਾਣ ਜਿੱਤੀਆਂ ਦੇ ਸੈਮੀ ਮੈਚ ਬੋਲ ਲਓ ਜੀ ਇੱਕ ਵਾਰੀ ਸੈਮੀ।
ਬਾਈ ਜੀ। ਇੱਕ ਆਪਣੀ ਨਿੱਕੀ ਜੀ ਗੱਲ ਨਾਲ ਕਿਸੇ ਖਿਡਾਰੀ ਦਾ ਨੁਕਸਾਨ ਹੋ ਜਾਂਦਾ ਹੈ। ਸੋ ਭਰਾ ਬਣ ਕੇ ਇੰਨੀ ਕੁ ਬੇਨਤੀ ਸਾਰੇ ਵੀਰ ਜ਼ਰੂਰ ਪ੍ਰਵਾਨ ਕਰਨਗੇ। ਨਾਲ ਹੀ ਜਿਹੜੀ ਮੂਵ ਸਪਰੇ ਉਹ ਪਹੁੰਚਦੀ ਕਰ ਦਿਓ ਕਿਰਪਾ ਕਰਕੇ। ਬੱਬੂ ਦੀ ਰੇਡ ਪੈ ਰਹੀ ਹੈ ਸੀ।
ਆਓ ਸਾਹਮਣੇ ਇਧਰਲੇ ਪਾਸੇ ਆਓ, ਸ਼ੇਰੋਂ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸ਼ੇਰੋਂ ਦੀ ਧਰਤੀ ਆ, ਚਰਚੇ ਹੁੰਦੇ ਆ ਮੁੰਡਿਆਂ ਦੇ, ਪਰ ਉਧਰ ਫੜਿਆ ਗੁੱਟ, ਛਡਾਇਆ ਗੁੱਟ। ਆਹ ਮੁੰਡਾ ਕਹਿੰਦੇ ਇਸ ਵੇਲੇ ਉੱਡ ਜੂ ਉੱਡ ਜੂ ਕਰਦਾ ਹੈ। ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵੀ ਬਣ ਕਮਜ਼ੋਰ ਕਦੇ ਦਿਲ ਛੱਡ ਰੋਈਏ ਨਾ, ਦਾਤੇ ਦੇ ਰੰਗਾਂ ਤੋਂ ਨਾਰਾਜ਼ ਕਦੇ ਹੋਈਏ ਨਾ। ਸੁੱਖੀ ਲੋਪੋ ਚਾਨਣਾ ਤੇ ਰਾਤ ਭਾਰੂ ਪੈਂਦੀ ਨਹੀਂ, ਜ਼ਿੰਦਗੀ ਜਵਾਨਾ ਸਦਾ ਇੱਕੋ ਜਿਹੀ ਰਹਿੰਦੀ ਨਹੀਂ। ਆਹ ਸਿਕੰਦਰ ਜਲਾਲ ਦੀ ਧਰਤੀ ਦਾ ਵੀ ਦੁਨੀਆ ਜਿੱਤਣ ਆਇਆ ਸਿਕੰਦਰ, ਲੈ ਕੇ ਭਾਰੀ ਫੋਰਸ, ਵੜਿਆ ਜਦੋਂ ਪੰਜਾਬ ਚ ਮੂਹਰਿਓ, ਟੱਕਰ ਗਿਆ ਜੱਟ ਪੋਰਸ, ਵੜਿਆ ਜਦੋਂ ਪੰਜਾਬ ਚ ਮੂਹਰੋਂ।
ਉਹ ਟੱਕਰ ਗਿਆ ਜੱਟ ਪੋਰਸ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਆਕਾਸ਼ ਮੁੰਡਾ ਮਲੇਰ ਕੋਟਲੇ ਵਾਲਾ। ਆਓ ਫੇਰ ਵਾਧਾ ਹੋਇਆ ਮੇਰੇ ਵੀਰੋ, ਖੇਡ ਮੈਦਾਨ ਅੰਦਰ ਕਬੱਡੀ ਪੈ ਰਹੀ ਹੈ। ਲਓ ਸਾਹਮਣੇ ਦੇਖਾਂਗੇ ਵੀ ਕਹਿੰਦੇ ਮੈਚ ਚੋਟੀ ਦੇ ਹੈ, ਜਿਹੜੀ ਆ ਮੈਚ ਜਿੱਤ ਗਈ ਉਹ ਖੇਡੂ ਦੂਜਾ ਸੈਮੀਫਾਈਨਲ। ਪਰ ਸਾਹਮਣੇ ਦੇਖਾਂਗੇ ਵੀ ਐਨ ਦਿਮਾਗ ਦੇ ਨਾਲ ਆ ਮੁੰਡਾ ਦੇਖਾਂਗੇ ਵੀ ਇੱਕ ਤਕੜੇ ਅੰਕ ਦਾ ਵਾਧਾ ਕਰ ਗਿਆ।
ਉਧਰ ਜਿੰਨੇ ਵੀ ਪਾਣੀ ਵਾਲੇ ਵੀਰ ਆ, ਸਾਰਿਆਂ ਦਾ ਧੰਨਵਾਦ ਆ। ਜਿੰਨੇ ਵੀ ਸਕੋਰਰ ਵੀਰ ਆ, ਬਾਬਾ ਜੀ ਆ ਸਾਡੇ ਨਾਨਕਸਰ ਵਾਲੇ, ਬਲਵਿੰਦਰ ਘੋਲੀਏ ਦਾ ਔਰ ਮੋਟਰਸਾਈਕਲ ਦੇ ਸਨਮਾਨ ਹੋਏ ਆ ਨਾਲ ਕਹਿੰਦੇ ਸਾਡੇ ਭਰਾ ਦਾ ਬਹੁਤ ਬੜਾ ਧੰਨਵਾਦ ਹੈ। ਇਧਰ ਰਾਜੂ ਭਰਾ ਸਾਡਾ ਵੱਡਾ ਧੰਨਵਾਦ ਕਰਦੇ ਆ। ਬੈਸਟਾਂ ਦੀਆਂ ਜ਼ਿੰਮੇਵਾਰੀਆਂ, ਪਰ ਉਹ ਮੋਨੂ ਨੇ ਕਿਤੇ ਇੱਕ ਤਕੜਾ ਨੰਬਰ ਜੋੜ ਦਿੱਤਾ ਹੈ।
ਜਿਹੜਾ ਹੋਲਡ ਵਾਲਾ ਨੰਬਰ ਸੀਗਾ ਉਹ ਰੈਫਰੀ ਡਿਸੀਜਨ ਹੈ ਤੇ ਉਹ ਨੰਬਰ ਜਿਹੜਾ ਜਾਫੀਆਂ ਨੂੰ ਦਿੱਤਾ ਗਿਆ ਜੀ। ਦੋਨੋਂ ਟੀਮਾਂ ਨੋਟ ਕਰ ਲੈਣਾ, ਜਿਹੜਾ ਹੋਲਡ ਵਾਲਾ ਨੰਬਰ ਸੀਗਾ ਉਹ ਜਾਫੀਆਂ ਨੂੰ ਦੇ ਦਿੱਤਾ ਗਿਆ ਹੈ। ਲਓ ਸਾਹਮਣੇ ਬੱਬੂ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਲਓ ਇੱਕ ਨੇ ਵੱਧ ਕੇ ਕੀਤੀ ਆ ਟਰਾਈ। ਆਓ ਸਾਹਮਣੇ ਵੱਜਦੇ ਧੱਕੇ, ਉਖੜਦੇ ਪੈਰ, ਜਵਾਨੀ ਹੁੰਦੀ ਮਿਹਣੋ ਮਿਹਣੀ, ਪਰ ਬੱਬੂ ਕਹਿੰਦੇ ਹਵਾ ਹਵਾਈ ਹੋ ਗਿਆ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਇੱਕ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ।
ਲਓ ਸਾਹਮਣੇ ਕਹਿੰਦੇ ਸਿਕੰਦਰ ਆ ਗਿਆ ਹੈ। ਸਿਕੰਦਰ ਨੇ ਕਬੱਡੀ ਪਾਤੀ ਹੈ। ਇਹ ਕਹਿੰਦੇ 32 35 ਕਿਲੋ ਤੋਂ ਲੈ ਕੇ ਹੌਲੀ ਹੌਲੀ ਅੱਗੇ ਵੱਲ ਵਾਧਾ ਆਉਂਦਾ ਹੈ। ਮਿਹਰ ਕਰੇ ਪਰਮਾਤਮਾ, ਆਉਣ ਵਾਲੇ ਟਾਈਮ ਦੇ ਵਿੱਚ ਇਹ ਓਪਨ ਦੇ ਵਿੱਚ ਕਬੱਡੀਆਂ ਪਾਵੇ, ਇਹ ਬਾਹਰਲੇ ਦੇਸ਼ਾਂ 'ਚ ਕਬੱਡੀਆਂ ਪਾਵੇ। ਆਓ ਸਾਹਮਣੇ ਲੱਗਦਾ ਜ਼ੋਰ।
ਬੱਲੇ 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 ਬੱਲੇ।
ਚੱਡੋ ਭੰਗੜੇ ਪੈਂਦੇ ਅੱਜ।
ਹਾਂ।
ਭੰਗੜੇ ਪੈਂਦੇ ਅੱਜ।
ਸਰਪੇ ਬਈ ਸਿਕੰਦਰ ਨੂੰ ਤਜਰਬਾ ਬਾਹਲਾ ਜ਼ਿਆਦੇ ਹੈ। ਕਹਿੰਦੇ ਵਜਨੀ ਕਬੱਡੀ ਦਾ ਕਿੰਗ ਕਹਿੰਦੀ ਹੈ ਦੁਨੀਆ, ਵਜਨੀ ਕਬੱਡੀ ਦਾ ਕਹਿੰਦੇ ਮੰਨਿਆ ਪ੍ਰਮੰਨਿਆ ਵੱਡਾ ਸਟਾਰ ਹੈ ਜਲਾਲ ਵਾਲਾ ਸਿਕੰਦਰ।
ਅਗਲੀਆਂ ਟੀਮਾਂ ਗਰਾਊਂਡ 'ਚ ਬੁਲਾਓ ਜੀ, ਅਗਲੀਆਂ ਟੀਮਾਂ।
ਹਾਂਜੀ ਬਾਈ ਜੀ, ਇੱਕ ਟੀਮ ਤੇ ਆ ਗਈ ਹੈ ਜੰਗੀਆਣਾ ਪਲੱਸ ਠੱਠੀ ਭਾਈ ਤੇ ਨਾਲ ਔਲਖ। ਲਓ ਸਿਮਰਾ ਤੇ ਦੂਜੇ ਪਾਸੇ ਮੁੰਡਾ ਕਾਂਗੜ ਵਾਲਾ, ਉਹ ਕਰਾਉਂਦਾ ਬੱਲੇ ਬੱਲੇ ਬੱਲੇ।
ਖੁਸ਼ੀ ਕਹਿੰਦੇ ਖੇਡ ਮੈਦਾਨ ਅੰਦਰ।
ਲਓ ਸਾਹਮਣੇ ਕਹਿੰਦੇ ਖੁਸ਼ੀ, ਖੁਸ਼ੀ ਕੋਸ਼ਿਸ਼ ਕਰਦਾ ਕਾਂਗੜ ਵਾਲਾ ਹੈ।
ਕਾਂਗੜ ਵਾਲਾ।
ਦਲਜੀਤ ਵਰਗੇ, ਪ੍ਰਭ ਵਰਗੇ ਕਹਿੰਦੇ ਮਾਣ ਕਰਦੇ ਆ ਮੁੰਡਿਆਂ ਤੇ, ਇੱਕ ਤਕੜਾ ਨੰਬਰ ਜੋੜ ਦਿੱਤਾ ਹੈ। ਇੱਧਰ ਕਹਿੰਦੇ
ਅਗਲੇ ਮੈਚ ਆ ਜਿਹੜੇ ਸੈਮੀਫਾਈਨਲ ਖੇਡੇ ਜਾਣਗੇ, ਜੰਗੀਆਣਾ ਠੱਠੀ ਭਾਈ vs Aulakh Saner ਮਈਆਂ ਵਾਲਾ। ਜਿਹੜੀ ਟੀਮ ਇਹਨਾਂ ਚੋਂ ਜਿੱਤੇਗੀ, ਉਹ ਸਨੇਰ ਮਈਆਂ ਵਾਲਾ ਨਾਲ ਖੇਡੇਗੀ।
ਇਹ ਸਾਰੀਆਂ ਟੀਮਾਂ ਜਿਹੜੀਆਂ ਧਿਆਨ ਦੇਣਗੀਆਂ, ਪਹਿਲੇ ਸੈਮੀ ਦੀਆਂ ਟੀਮਾਂ ਜਿਹੜੀਆਂ ਜਲਦੀ ਆ ਜਾਣ ਗਰਾਊਂਡ ਦੇ ਵੱਲ। ਔਲਖ ਤੇ ਜੰਗੀਆਣਾ ਇਹ ਮੈਚ ਖੇਡਿਆ ਜਾਣਾ ਹੈ। ਆਓ ਮੋਨੂ ਦੀ ਪਈ ਹੋਈ ਕਬੱਡੀ। ਹਾਏ ਓਏ ਮੇਰਿਆ ਰੱਬਾ, ਨੰਬਰ ਜਾਫੀਆਂ ਦਾ ਹੈ। ਆਓ ਨੰਬਰ ਕਹਿੰਦੇ ਜਾਫੀਆਂ ਦਾ। ਇਧਰਲੇ ਪਾਸੇ ਕਹਿੰਦੇ ਮੁੰਡੇ ਨੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਉਧਰ ਕਰਮਜੀਤ ਕਹਿੰਦੇ ਇੰਦਗੜੀਆ, ਉਹ ਵੀ ਅੱਜ ਦੇ ਮੈਚਾਂ ਨੂੰ ਤੱਕਦਾ ਹੈ, ਉਹਦਾ ਵੀ ਧੰਨਵਾਦ ਹੈ। ਲਓ ਸਾਹਮਣੇ ਪਈ ਹੋਈ ਕਬੱਡੀ, ਇੱਧਰ ਕਹਿੰਦੇ ਨੌਜਵਾਨ ਸ਼ੇਰੋਂ ਵਾਲਾ।
ਬੱਬੂ, ਬੱਬੂ, ਬੱਬੂ ਕਹਿੰਦੇ ਸ਼ੇਰੋਂ ਵਾਲਾ ਤੇ ਦੂਜੇ ਪਾਸੇ ਬੱਲੇ ਬੱਲੇ ਬੱਲੇ, ਆਹ ਲੱਗਦਾ ਪਿਆ ਜ਼ੋਰ ਇਧਰਲੇ ਪਾਸੇ। ਸਵਾਦ ਕਬੱਡੀ ਦਾ। ਅੱਜ ਕਹਿੰਦੇ ਮਰਾੜਾਂ ਦੀ ਧਰਤੀ ਹੈ, ਸੱਬੇ ਦਾ ਪਿੰਡ ਹੈ ਬਾਈ, ਸਰਬੇ ਦਾ ਪਿੰਡ ਹੈ, ਬੱਬੂ ਪੁਲਸੀਏ ਦਾ ਪਿੰਡ ਹੈ। ਆਓ ਸਾਹਮਣੇ ਦੇਖਾਂਗੇ ਜਿੱਥੇ ਵੱਡੀ ਰੌਣਕ ਲੱਗੀ ਹੈ। ਆਹ ਦੇਖਾਂਗੇ ਵੀ ਖੇਡ ਮੈਦਾਨ ਅੰਦਰ ਕਬੱਡੀ ਫੇਰ ਪੈ ਚੁੱਕੀ ਹੈ। ਹੁਣ ਸਾਹਮਣੇ ਚਾਰ, ਚਾਰੇ ਦੇ ਚਾਰੇ ਤਿਆਰ ਹੈ। ਆਓ ਸਾਹਮਣੇ ਇੱਕ ਨੇ ਦੇਖਾਂਗੇ ਵੀ ਕਹਿੰਦੇ ਮੋਟਿਆਂ ਪੱਟਾਂ ਤੋਂ ਖਿੱਚ ਮਾਰੀ ਹੈ, ਪਰ ਨੰਬਰ ਆਓ ਸੀਰਿਆ ਕਾਂਗੜ ਦੇ ਹਿੱਸੇ ਜੁੜ ਗਿਆ।
ਆਹ ਸਾਹਮਣੇ ਕਹਿੰਦੇ ਨੰਬਰ ਕਾਂਗੜ ਦੀ ਟੀਮ ਦੇ ਲਈ ਜੁੜ ਗਿਆ। ਬਹੁਤ ਵੱਡਾ ਮੇਲਾ ਮਰਾੜਾਂ ਦੇ ਵਿੱਚ, 65 ਕਿਲੋ ਵਾਲੇ ਮੁੰਡੇ ਧੰਨ ਧੰਨ ਕਰਾਈ ਆਉਂਦੇ ਆ। ਉਧਰ ਰੂਪਾ ਟੇਲਰ ਨਾਲ ਕਹਿੰਦੇ ਸੰਦੀਪ ਡਾਕਟਰ, ਉਹ ਵੀਰ ਨੇ, ਉਹ ਵੀ ਅੱਜ ਦੇ ਮੇਲੇ ਨੂੰ ਲਾਈਵ ਤੱਕਦੇ ਆ। ਲੈ ਵੀ ਰੂਪਾ ਇੱਧਰ ਕਹਿੰਦੇ ਆਹ ਮੁੰਡਾ ਇਸ ਵੇਲੇ ਆਕਾਸ਼ ਸਰਾਰ ਦੀ ਧਰਤੀ ਦਾ, ਆਹ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਦੇਖਾਂਗੇ ਵੀ ਚਾਰ ਨੇ ਕਾਂਗੜ ਦੀ ਟੀਮ ਦੇ, ਪਰ ਉਧਰਲੇ ਪਾਸੇ ਫੈਸਲਾ ਵੀ ਨੰਬਰ ਉਹ ਧਾਵੀ ਨੇ ਜੋੜਤਾ ਹੈ। ਓਏ ਜੌਲ ਬਾਈ, ਮੋਨੂ ਆ ਗਿਆ।
ਆਓ ਸਾਹਮਣੇ ਦੇਖਾਂਗੇ ਵੀ ਕਹਿੰਦੇ ਮੋਨੂ ਫੇਰ ਆ ਗਿਆ।
ਲੜਕੇ।
ਗਰਮੀ ਚਾਹੇ ਬਹੁਤ ਹੈ, ਪਰ ਫਿਰ ਵੀ ਕਹਿੰਦੇ ਐਨ ਸਵਾਦ ਵੱਖਰਾ ਹੈ ਕਬੱਡੀ ਦਾ। ਮੈਚ ਕਹਿੰਦੇ ਚੋਟੀ ਦੇ ਹੈ, ਧਰਤੀ ਮਰਾੜਾਂ ਦੀ ਹੈ। ਆ ਮੋਨੂ ਕਹਿੰਦੇ ਮੁੰਡਾ ਵੇਰ ਵੇਰ ਕੇ ਕਬੱਡੀਆਂ ਪਾਈ ਜਾਂਦਾ ਹੈ ਬਈ। ਮੁੜਕੋ ਮੁੜਕ ਹੀ ਹੋ ਗਏ, ਲੱਗਿਆ ਜ਼ੋਰ ਚੋਬਰਾਂ ਦਾ।
ਇਹ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।
ਬਈ ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਰਾਣੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇਹਦਾ ਰੋਗਲਾ ਪਿੰਡ ਹੈ, ਪਰ ਫੈਸਲਾ ਹੋ ਗਿਆ ਵੀ ਨੰਬਰ ਜਿਹੜਾ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਓ ਕਹਿੰਦੇ ਇਸ ਵੇਲੇ ਬੱਬੂ ਰੋਗਲੇ ਦੀ ਧਰਤੀ ਦਾ ਇੱਕ ਤਗੜਾ ਨੰਬਰ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਧੱਲੇ ਕਿਆਲਿਆ।
ਗੁਰਜੀਤ ਚੋਟੀਆਂ ਪਿੰਡ ਹੈ ਇਸ ਨੌਜਵਾਨ ਖਿਡਾਰੀ ਦਾ। ਆਓ ਗੁਰਜੀਤ ਆ ਗਿਆ ਮੇਰੇ ਵੀਰੋ, ਐਨ ਸਮੁੰਦਰ ਜਿਹਾ ਕੱਦ ਹੈ, ਸਾਂਵਲਾ ਜਿਹਾ ਰੰਗ ਹੈ, ਪਰ ਮੁੰਡੇ ਦੇ ਪਿੰਡੇ ਦੇ ਵਿੱਚ ਬੜੀ ਜਾਨ ਹੈ, ਬੜੀ ਫੁਰਤੀ ਹੈ, ਬੜੀ ਸਪੀਡ ਹੈ। ਲਓ ਇੱਕ ਪਾਸੇ ਗੁਰਜੀਤ ਤੇ ਦੂਜੇ ਪਾਸੇ ਮੁੰਡਾ ਸ਼ੇਰੋਂ ਵਾਲਾ, ਲੱਗਦਾ ਪਿਆ ਜ਼ੋਰ। ਵਾਹ ਉਹ ਤੇਰੇ ਗੁਰਜੀਤ, ਨਹੀਂ ਉਹ ਰੀਸਾਂ ਨੌਜਵਾਨਾਂ। ਅਗਲੇ ਮੈਚ ਦੀਆਂ ਟੀਮਾਂ।
ਜੰਗੀਆਣਾ ਤੇ ਔਲਖ।
ਨਾਲ ਹੀ ਪਿਛਲਾ ਨੰਬਰ ਜਿਹੜਾ ਹੋਲਡ ਸੀਗਾ ਜੀ, ਉਹ ਜਿਹੜੇ ਅਫੀਸ਼ੀਅਲ ਬਾਹਰ ਵਾਲੇ ਵੀ ਸੀਰਿਆ, ਉਹਨਾਂ ਨੂੰ ਕਹਦੇ ਵੀ ਚੈੱਕ ਕਰਕੇ ਜ਼ਰੂਰ
ਜ਼ਰੂਰ ਨੋਟ ਕਰ ਲੈਣਗੇ। ਜਿਹੜਾ ਪਿਛਲਾ ਨੰਬਰ ਹੋਲਡ ਸੀਗਾ, ਆਕਾਸ਼ ਕਹਿੰਦੇ ਸਲਾਰ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਾਧਾ ਹੈ। ਉਧਰ ਬਰੀ ਵਾਲੀਆ ਚੱਡੋ ਬੈਠਾ ਹੈ, ਕਹਿੰਦਾ ਸੀ ਵੀ ਕਹਿ ਵੀ ਚਾਚਾ ਵੀ ਆਇਆ ਹੋਇਆ ਹੈ। ਗੱਲਾਂ ਹੋਣਗੀਆਂ, ਨਾਲ ਸਰਬਾ ਸੰਧੂ ਹੈ, ਪਰ ਇਹਦੇ ਟੱਕਰ ਸਿਰੇ ਦੀ ਹੈ। ਆਹ ਮੇਲਾ ਵੱਡਾ ਚੱਲਦਾ ਇਧਰ, ਆਹ ਟੱਕਰ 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 ਹੰਦਿਆਂ ਦੇ ਦਰਮਿਆਨ। ਉਹ ਦਰਸ਼ਕ ਵੀਰੋ, ਮੈਚ ਵਧੀਆ ਲੱਗਦਾ, ਤਾੜੀ ਤੇ ਮਾਰ ਦਿਓ।
ਤਾੜੀਆਂ ਜ਼ੋਰਦਾਰ। ਜਿਵੇਂ ਖੋਸਿਆਂ ਵਾਲਾ ਅਮਰੀਕ ਕਹਿੰਦਾ ਹੁੰਦਾ ਬਈ ਜਾਣ ਜਿਵੇਂ ਮਰਜ਼ੀ ਆਉਣੇ ਤੇ ਆਈ ਐ, ਇਹ ਜਾਣ ਜਿਵੇਂ ਮਰਜ਼ੀ ਆਉਣੇ ਤੇ ਆਈ ਐ। ਲਓ ਸਾਹਮਣੇ ਮੋਨੂ ਵਿਰੋਧੀਆਂ ਦੇ ਵਿਹੜੇ ਦੇ ਵਿੱਚ ਕਲੈਰੀ ਮੋਰ ਵਾਂਗੂ ਪਾਈ ਹੋਈ ਪੈਲ ਹੈ ਮੇਰੇ ਵੀਰੋ। ਲਓ ਸਾਹਮਣੇ ਹਲਕੇ ਜਿਹੇ ਸੰਘਰਸ਼ ਤੋਂ ਬਾਅਦ ਨੰਬਰ ਕਹਿੰਦੇ ਕਾਂਗੜ ਦਾ ਹੈ।
ਲਓ ਸਾਹਮਣੇ ਨੰਬਰ ਕਹਿੰਦੇ ਕਾਂਗੜ ਦੀ ਟੀਮ ਦਾ, ਜੇਪੀ ਬਾਉਂਸਰ, ਬਹੁਤ ਵੱਡਾ ਧੰਨਵਾਦ ਹੈ। ਬਲਕਾਰਨ ਖੀਲਾ ਆਰਨੇ ਤੇ ਲਾਭ ਹੀਰੇ ਹੁਣੀ ਭਰਾਵਾਂ ਤੋਂ ਵੱਧ ਕੇ ਪਿਆਰ ਕਰਦੇ ਆ। ਜੇਪੀ ਬਾਉਂਸਰ ਆਇਆ ਹੋਇਆ ਹੈ, ਬਹੁਤ ਵੱਡਾ ਧੰਨਵਾਦ ਆ ਭਰਾ ਸਾਡੇ ਦਾ। ਤੇ ਕਹਿੰਦੇ ਅੱਜ ਮਰਾੜਾ 'ਚ ਧੰਨ ਧੰਨ ਹੋਈ ਪਈ ਹੈ। ਆਹ ਮਰਾੜਾ 'ਚ ਧੰਨ ਧੰਨ, ਇਹਦਾ ਰੋਗਲਾ ਪਿੰਡ ਹੈ। ਆਹ ਮੁੰਡਾ ਕਹਿੰਦੇ ਬੱਬੂ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ, ਗੁਰਜੀਤ ਆ ਗਿਆ।
ਗੁਰਜੀਤ ਆ ਗਿਆ ਹੈ। ਚੋਟੀਆਂ ਵਾਲਾ ਕਹਿੰਦੇ ਗੁਰਜੀਤ ਫੇਰ ਆ ਗਿਆ ਹੈ। ਬਈ ਟਿਪ ਟਿਪ ਚੋਵੇ ਮੁੜਕਾ, ਮੁੰਡਾ ਸੋਹਣਾ ਜਿਹਾ ਕਬੱਡੀਆਂ ਪਾਵੇ ਆ। ਸ਼ੇਰੋ ਵਾਲਾ ਕਹਿੰਦਾ ਹਾਂਜੀ।
ਬਾਈ ਰਾਜਵੀਰ ਤੇ ਲੱਖਾ ਕੰਦ ਵਾਲਾ ਮੇਰੇ ਨਾਲ ਸੰਪਰਕ ਕਰ ਲੇ।
ਰਾਜਵੀਰ ਤੇ ਲੱਖਾ ਕੰਦ ਵਾਲਾ ਉੱਥੇ ਪ੍ਰਬੰਧਕ ਵੀਰਾਂ ਨਾਲ ਸੰਪਰਕ ਕਰ ਲੈਣਗੇ, ਕਿਰਪਾ ਕਰਕੇ ਬੇਨਤੀ ਆ। ਲਓ ਸਾਹਮਣੇ ਇਧਰਲੇ ਪਾਸੇ ਦੇਖਾਂਗੇ ਵੀ ਖੇਡ ਮੈਦਾਨ ਦੇ ਅੰਦਰ ਆਓ ਸ਼ੇਰੋਂ ਦੀ ਟੀਮ ਵੱਲੋਂ ਨੌਜਵਾਨ ਖਿਡਾਰੀ ਨੇ ਕਹਿੰਦੇ ਕਬੱਡੀ ਫੇਰ ਪਾ ਦਿੱਤੀ ਹੈ। ਲਓ ਪੈਂਦੀ ਹੋਈ ਰੇਡ ਹੈ, ਆਓ ਸਾਹਮਣੇ ਖੋ ਗਿਆ ਦੋ ਹੱਥ, ਹੁਣ ਜੱਫਾ ਲੱਗਦਾ ਜਾਂ ਰੇਡਰ ਭੱਜਦਾ। ਲਓ ਲੱਗਦਾ ਜ਼ੋਰ, ਓ ਬੱਲੇ!
ਵਾਹ ਓਏ ਸੋਹਣਿਆ, ਇੱਕ ਤਕੜਾ ਨੰਬਰ ਜੋੜ ਦਿੱਤਾ ਹੈ। ਉਧਰ ਕਹਿੰਦੇ ਸਰਬਾ ਭਰਾ ਇਹ ਸਾਡਾ ਹੈ, ਔਰ ਚੱਡੋ ਨੂੰ ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਕਰਦਾ ਹੈ। ਇਹ ਯਾਰੀ ਦੇ ਵਿੱਚ ਚਰਚੇ ਹੁੰਦੇ ਆ ਵੀ ਜਿਹੜੇ ਲੋੜ ਪੈਣ ਤੇ ਖੜਦੇ ਉਹ ਯਾਰ ਦਨਾਲੀਆਂ ਵਰਗੇ, ਵੀ ਸੂਰਮੇ ਬੰਦੇ ਟਾਵੇਂ ਟਾਵੇਂ ਪੁੱਤ ਮਾਵਾਂ ਜੰਮਦੀਆਂ ਪੁੱਤ ਜੱਗ ਤੇ, ਜਿਹੜੇ ਮੌਤ ਨੂੰ ਕਰਨ ਮਖੌਲਾਂ ਉਹਨਾਂ ਦੇ ਜਿਗਰੇ ਨਹੀਂ ਪਰਖੀ ਦੇ। ਯਾਰਾਂ ਨਾਲ ਵਰਤੀ ਦਾ ਬੰਟੀ, ਪਰ ਕਦੇ ਯਾਰ ਨਹੀਂ ਵਰਤੀ ਦੇ।
ਯਾਰਾਂ ਨਾਲ ਵਰਤੀ ਦਾ ਬੰਟੀ, ਪਰ ਕਦੇ ਯਾਰ ਨਹੀਂ ਵਰਤੀ ਦੇ। ਵਾਕਈ ਕਹਿੰਦੇ ਮਰਾੜ ਵਾਲੇ ਸਰਬੇ ਹੋਣੀ ਉਹ ਬੰਦੇ ਆ ਜਿਹੜੇ ਕਹਿੰਦੇ ਮਾੜੇ ਸਮੇਂ ਦੇ ਵਿੱਚ ਐਨ ਹਿੱਕ ਡਾਹ ਕੇ ਖੜ ਜਾਂਦੇ ਆ। ਬਾਈ ਬੱਬੂ ਪੁਲਸੀਏ ਹੋਣੀ, ਮਨਦੀਪ ਚਾਚੇ ਹੋਣੀ, ਗੱਬਰ ਮਰਾੜ ਹੋਣੀ ਵੀਰ ਸਾਡੇ ਬੈਠੇ ਆ। ਲਓ ਸਾਹਮਣੇ, ਲਓ ਉਧਰਲੇ ਪਾਸੇ ਕਬੱਡੀ ਫੇਰ ਕਹਿੰਦੇ ਆਕਾਸ਼ ਮੁੰਡਾ ਮਲੇਰਕੋਟਲੇ ਵਾਲਾ, ਦੂਜੇ ਪਾਸੇ ਆਓ ਬੱਲੇ ਬੱਲੇ ਬੱਲੇ, ਲੱਗਦਾ ਪਿਆ ਜ਼ੋਰ।
ਹਾਂ, ਨੰਬਰ ਲਈ ਤਾੜੀਆਂ ਮਾਰ ਦੋ ਜ਼ੋਰਦਾਰ। ਆਹ ਮੁੰਡਾ ਕਹਿੰਦੇ ਇੱਕ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਗੁਰਜੀਤ ਆ ਗਿਆ ਕਬੱਡੀ ਪਾਉਣ ਦੇ ਲਈ। ਇਧਰਲੇ ਪਾਸੇ ਮੁੜਕੋ ਮੁੜਕੀ ਹੋਈ ਪਈ ਆ ਜਵਾਨੀ, ਜ਼ੋਰ ਲੱਗਿਆ ਹੋਇਆ ਮੁੰਡਿਆਂ ਦਾ। ਨਹੀਂ ਸ਼ੇਰੋਂ ਵਾਲੇ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਉਹ ਥੋੜਾ ਸਾਈਡ ਤੇ ਹੋ ਜਾਓ। ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਉਹ ਥੋੜਾ ਸਾਈਡ ਤੇ ਹੋ ਜਾਈਏ। ਆਓ ਸਾਹਮਣੇ ਅਗਲੀ ਕਬੱਡੀ ਪਾਉਣ ਲਈ ਗੁਰਜੀਤ ਵਧਿਆ ਹੋਇਆ। ਚਾਰ ਜਾਫੀ ਤਿਆਰ ਨੇ ਲੈ ਵੀ ਢੱਲੇ ਕੇ ਵਾਲਿਆ, ਮੁੰਡੇ ਸ਼ੇਰੋਂ ਪਿੰਡ ਤੋਂ ਆਏ ਆ।
ਲਓ ਸਾਹਮਣੇ ਮੁੰਡੇ ਕਹਿੰਦੇ ਲੰਮਾ ਪੈੜਾ ਤੈਅ ਕਰਕੇ ਪੁੱਜੇ ਹੋਏ ਆ, ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ ਕਹਿੰਦੇ ਸ਼ੇਰੋਂ। ਆਓ ਸਾਹਮਣੇ ਕਾਕੇ ਵਰਗਿਆਂ ਨੇ ਕਹਿੰਦੇ ਸਿਰੇ ਦੀ ਕਬੱਡੀ ਖੇਡੀ ਹੈ, ਪਰ ਉਧਰਲੇ ਪਾਸੇ ਫੈਸਲਾ, ਫੈਸਲਾ, ਫੈਸਲਾ ਵੀ ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਫੈਸਲਾ ਸੋਚ ਕੇ ਕਰੀ। ਲੈ ਵੀ ਪਿਆਰ ਨਾਲ ਗੁਰਜੀਤ, ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਬੇਨਤੀ ਹੈ ਪਿਆਰ ਨਾਲ। ਤੈਨੂੰ ਨੰਬਰ ਮਿਲ ਗਿਆ, ਤੂੰ ਆ ਜਾ ਗੁਰਜੀਤ।
ਜਿਹੜਾ ਪਿਛਲਾ ਨੰਬਰ ਹੋਲਡ ਸੀਗਾ, ਉਹ ਰੈਫਰੀ ਡਿਸੀਜਨ ਆ। ਬਾਬਾ ਜੀ ਨੋਟ ਕਰਿਓ, ਜਿਹੜਾ ਪਿਛਲਾ ਨੰਬਰ ਹੋਲਡ ਸੀਗਾ, ਉਹ ਰੈਫਰੀ ਡਿਸੀਜਨ ਹੈ। ਆਓ ਸਾਹਮਣੇ ਦੇਖਾਂਗੇ ਵੀ ਇੱਧਰ ਹਲਕੀ ਨੋਕ ਝੋਕਾ, ਰੌਲਾ ਰੱਪਾ।
52,000 ਦਿੱਤਾ ਜਾਣਾ ਹੈ। ਆਓ ਸਾਹਮਣੇ ਦੇਖਾਂਗੇ ਵੀ ਕਹਿੰਦੇ ਬੱਬੂ ਫੇਰ ਆ ਗਿਆ ਹੈ। ਰੋਗਲਾ ਪਿੰਡ ਹੈ ਮੁੰਡੇ ਦਾ। ਆਓ ਖੇਡ ਮੈਦਾਨ ਦੇ ਅੰਦਰ ਦੇਖਾਂਗੇ ਵੀ ਕਬੱਡੀ, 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 ਕਬੱਡੀ ਕਰਦਾ ਹੋਇਆ ਰੋਗਲੇ ਵਾਲਾ ਬੱਬੂ ਤੇ ਸਾਹਮਣੇ ਆਓ ਕਾਂਗੜ ਵਾਲਾ, ਰੋਗਲੇ ਵਾਲਾ, ਕਾਂਗੜ ਵਾਲਾ, ਰੋਗਲੇ ਵਾਲਾ, ਲੱਗਦਾ ਜ਼ੋਰ, ਹੁੰਦੀ ਬੱਲੇ ਬੱਲੇ ਬੱਲੇ।
ਬੱਲੇ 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 ਬੱਲੇ, ਕਬੱਡੀ, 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 ਹੰਦਿਆਂ ਦੇ ਦਰਮਿਆਨ ਓ ਹੋ ਜ਼ੋਰ!
ਇੱਥੇ, ਜ਼ੋਰ ਜਵਾਨੀ।
ਓ ਮਰਾੜਾ ਵਾਲਿਓ, ਕੀ ਹਾਲ ਚਾਲ ਆ? ਸਵਾਦ, ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ। ਔਰ ਰੋਗਲੇ ਵਾਲਾ ਡੱਕਤਾ ਮੁੰਡਿਆਂ ਨੇ, ਔਰ ਰੋਗਲੇ ਵਾਲਾ ਡੱਕਤਾ ਮੁੰਡਿਆਂ ਨੇ ਵੀ ਸੁੱਖੀ ਲੋਪੋ ਮਿੱਤਰਾਂ ਨੂੰ ਚਾਹਣ ਵਾਲੇ ਬੜੇ ਆ। ਜੱਫਿਆਂ ਤੇ ਲਾਉਣੇ ਨੋਟ, ਹੱਥਾਂ ਵਿੱਚ ਫੜਿਆ ਕੋਈ ਪੱਟ ਦਾ ਬਗਾਨਾ ਪੁੱਤ ਬਿਰਲਾ। ਜਿੱਥੇ ਅਸੀਂ ਕਿੱਲ ਠੋਕਤੇ, ਜਿਹੜੇ ਕਹਿੰਦੇ ਸੀ ਧਰਾਉਂਦੇ ਅਸੀਂ ਹੱਥ ਨਹੀਂ, ਆ ਮਿੱਤਰਾਂ ਨੇ ਉਹ ਰੋਕਤੇ, ਜਿਹੜੇ ਕਹਿੰਦੇ ਸੀ ਧਰਾਉਂਦੇ ਅਸੀਂ ਹੱਥ ਨਹੀਂ।
ਆਓ ਮਿੱਤਰਾਂ ਨੇ ਉਹ ਰੋਕਤੇ। ਲਓ ਸਾਹਮਣੇ ਇਧਰਲੇ ਪਾਸੇ ਮੋਨੂ ਹਲਕਾ ਝੁਕਿਆ ਹੋਇਆ ਹੈ। ਹੁਣ ਸੱਜੇ ਜਾਂ ਫਿਰ ਖੱਬੇ। ਲਓ ਇੱਕ ਨੇ ਕੀਤੀ ਹੋਈ ਵੱਧ ਕੇ ਟਰਾਈ, ਉਧਰਲੇ ਪਾਸੇ ਲੱਗਦਾ ਜ਼ੋਰ, ਭੱਜ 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 ਓਏ ਮੋਨੂ। ਲਓ ਮੋਨੂ ਤੇ ਸਾਹਮਣੇ, ਵਾਹ ਓ ਮੋਨੂ, ਨਹੀਂ ਉਹ ਰੀਸਾਂ ਯਾਰ। ਜੇ ਮੋਨੂ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਵਾਹ ਓਏ ਮੋਨੂ, ਮੋਨੂ ਨੇ ਕਹਿੰਦੇ ਚੋਟੀ ਚੋਟੀ ਦੀਆਂ ਕਬੱਡੀਆਂ ਪਾਤੀਆਂ ਆ। ਮੋਨੂ ਨੇ ਕਦੇ ਕਮਾਲ ਕਰਤੀ ਹੈ। ਇਧਰਲੇ ਪਾਸੇ ਅਗਲੀ ਕਬੱਡੀ ਪਾਉ ਰਹੀ ਆਕਾਸ਼ ਕਹਿੰਦੇ ਵਧਿਆ ਹੋਇਆ ਹੈ। ਸਲਾਰ ਪਿੰਡ ਹੈ ਕਹਿੰਦੇ ਖਿਡਾਰੀ ਦਾ। ਆਓ ਕਾਂਗੜ ਵਾਲੇ ਹੁਣ ਤਿਆਰ ਨੇ। ਸਿਕੰਦਰ ਕੌਡੀਆਂ ਪਾਉਂਦਾ ਪਾਉਂਦਾ ਹੁਣ ਸੈੱਟ ਦੇ ਵਿੱਚ ਜਾ ਕੇ ਖੜ ਗਿਆ, ਹੁਣ ਜਾਫ ਲਾਈਨ 'ਚ ਖੜ ਗਿਆ। ਆਓ ਕਹਿੰਦੇ ਕੋਈ ਨਵੀਂ ਵਿਉਂਤਬੰਦੀ ਬਣੀ ਹੋਣੀ ਹੈ, ਪਰ ਨੰਬਰ ਜਿਹੜਾ ਆਕਾਸ਼ ਨੇ ਜੋੜ ਦਿੱਤਾ ਹੈ। ਗੁਰਜੀਤ ਕਬੱਡੀ ਪਾਉਂਦੇ ਲਈ ਫੇਰ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਦੇਖਾਂਗੇ ਵੀ ਕਹਿੰਦੇ ਗੁਰਜੀਤ ਚੋਟੀਆਂ ਵਾਲਾ ਆ ਗਿਆ ਬਈ। ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਕਿ ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ, ਮੰਦੜੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ।
ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਲਓ ਸਾਹਮਣੇ ਇਧਰਲੇ ਪਾਸੇ ਮੁੰਡਾ ਸ਼ੇਰੋਂ ਦੀ ਧਰਤੀ ਦਾ ਕਬੱਡੀ ਪਾਉਣ ਲਈ ਇਸ ਵੇਲੇ ਕਦੇ ਵਾਧਾ ਹੋਇਆ ਹੈ। ਚਾਰ ਨੇ ਤੇ ਚਾਰਾਂ ਦੇ ਵਿੱਚ ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਇਹ ਸਿਮਰਾ ਹੈ, ਇਹਦਾ ਸ਼ੇਰੋਂ ਪਿੰਡ ਹੈ। ਆਓ ਸਾਹਮਣੇ ਇਧਰਲੇ ਪਾਸੇ ਕਾਂਗੜ ਵਾਲਾ ਕਰਦਾ ਕੋਸ਼ਿਸ਼, ਪਰ ਸਿਮਰਾ ਕਹਿੰਦੇ ਆਓ ਉੱਡ ਜੂ ਉੱਡ ਜੂ ਕਰਦਾ ਹੈ ਤੇ ਇੱਕ ਤਕੜਾ ਨੰਬਰ ਮੁੰਡੇ ਨੇ ਜੋੜ ਦਿੱਤਾ ਹੈ ਵੀ ਜੋ ਤਲੀਆਂ ਤੇ ਚਾੜ੍ਹੇ ਉਹ ਪੌੜੀਆਂ ਖਿੱਚਦੇ ਨੇ, ਕਦੋਂ ਮਿੱਠੂ ਤੋਤੇ ਬਾਜਾਂ ਦੀ ਮੰਡੀ ਵਿੱਚ ਵਿਕਦੇ ਨੇ। ਸ਼ੇਰਾਂ ਵੱਲੋਂ ਅੱਖਾਂ ਕੱਢੇ ਬੱਗ ਕਤੀੜਾਂ ਦਾ, ਓਏ ਗਜਾਂ ਨਾਲ ਨਹੀਂ ਮਿਣਿਆ ਜਾਂਦਾ ਕਦੇ ਲੱਕ ਵੇ ਲੀਰਾਂ ਦਾ, ਪੱਥਰ ਤਿੱਖਾ ਕਰਦੇ ਪਾਰਸਾ ਤੀਰਾਂ ਦੀਆਂ ਨੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ।
ਆਓ ਬੋਲਣ ਲਾਤਾ ਲੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ।
ਲੈ ਵੀ ਜੌਲ ਸਾਹਿਬ, ਚੱਡੋ ਨੂੰ ਪੁੱਛੋ ਅੱਜ ਚੁੱਪ ਕਾਹਤੋਂ ਐ, ਚੱਡੋ ਨੂੰ ਪੁੱਛੋ ਅੱਜ ਚੁੱਪ ਕਾਹਤੋਂ ਆ ਸਰਬਿਆ, ਇਹ ਡਬਲ ਹੋਇਆ ਫਿਰਦਾ ਹੈ। ਆਓ ਸਾਹਮਣੇ ਪਈ ਹੋਈ ਕਬੱਡੀ, ਹੁਣ ਦੇਖਾਂਗੇ ਵੀ ਚਾਰ। ਆਓ ਮੁੰਡੇ ਕਾਂਗੜ ਵਾਲੇ ਤਿਆਰ ਐ, ਕਾਂਗੜ ਦੀਨਾ ਖਾਈ ਬੜੇ ਮਸ਼ਹੂਰ ਨੇ।
ਆਕਾਸ਼ ਲਓ ਸਾਹਮਣੇ ਇਧਰਲੇ ਪਾਸੇ ਬਈ ਕੋਠੇ ਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ।
ਆਕਾਸ਼ ਆਓ ਕੋਠੇ ਤੇ ਰੋੜੀ ਆ, ਨਾਲੇ ਸਾਡਾ ਛੱਲਾ ਲਾਹ ਲਿਆ, ਨਾਲੇ ਉਂਗਲ ਮਰੋੜੀ ਐ, ਨਾਲੇ ਸਾਡਾ ਛੱਲਾ ਲਾਹ ਲਿਆ, ਨਾਲੇ ਉਂਗਲ ਮਰੋੜੀ ਐ। ਗੁਰਜੀਤ ਕਬੱਡੀ ਪਾਉਣ ਦੇ ਲਈ ਕਦੇ ਤਿਆਰ ਹੈ, ਕਦੇ ਤੂਤਾਂ ਦੀ ਚੜ੍ਹਾਈ ਰਹੀ ਹੈ, ਪਰ ਆ ਗੁਰਜੀਤ ਆ ਨੌਜਵਾਨ ਕਦੇ ਕਹਿੰਦੇ ਮਾੜੀ ਪਿੰਡ ਦਾ ਗੁਰਜੀਤ ਬੱਟਾ ਤਗੜਾ ਖੇਡਿਆ, ਪਰ ਨੌਜਵਾਨ ਕਹਿੰਦੇ ਮੁੜਕੋ ਮੁੜਕੀ ਹੋਇਆ ਫਿਰਦਾ। ਚਾਰ ਜਾਫੀ ਲੈ ਵੀ ਪਿੰਡੇ ਲਿਸ਼ਕਦੇ ਆ ਮੁੰਡਿਆਂ ਦੇ ਧੱਲੇ ਕੇ ਵਾਲਿਆ, ਮੁੰਡੇ ਸ਼ੇਰੋਂ ਵਾਲੇ ਤਿਆਰ ਨੇ।
ਹਾਂ ਬਈ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ। ਲਓ ਸਾਹਮਣੇ ਦੇਖਾਂਗੇ ਪਿੰਡੇ ਲਿਸ਼ਕਦੇ ਆ ਮੁੰਡਿਆਂ ਦੇ, ਚੋਟੀਆਂ ਵਾਲਾ ਗੁਰਜੀਤ ਹੈ। ਲਓ ਸਾਹਮਣੇ ਦੇਖਾਂਗੇ ਵੀ 30 ਸਕਿੰਟਾਂ ਦੀ ਕਬੱਡੀ ਹੈ। ਹੁਣ ਕਬੱਡੀ ਕਿਹਦੇ ਹੱਕ ਦੇ ਵਿੱਚ ਫੈਸਲਾ ਕਰਦੀ ਹੈ? ਚੋਟੀਆਂ ਵਾਲਾ।
ਹਾਉ ਤਕੜਾ ਨੰਬਰ ਜੋੜਤਾ, ਚੱਲਦਾ ਹੋਇਆ ਮੈਚ ਸਮਾਪਤ। ਕਾਂਗੜ ਦੇ ਨੰਬਰ 24.5। ਉਹ ਬੋਲਤਾ ਸੀਗਾ ਬਾਈ।
ਸ਼ੇਰੋਂ ਦੇ ਨੰਬਰ 24 ਤੇ ਕਾਂਗੜ 24.5।
ਉਹ ਮੈਚ ਕਿਵੇਂ ਲੱਗਿਆ? ਰੌਲਾ ਰੂਲਾ ਪਾ ਦਿਓ। ਹਾਉ ਸਿਰਾ ਹੋ ਗਿਆ।